ਮੋਹਾਲੀ 에어ਪੋਰਟ ਰੋਡ ਨੂੰ ਜੋੜਨ ਵਾਲੇ ਪਿੰਡ ਕੰਡਾਲਾ ਤੋਂ ਜਗਤਪੁਰਾ ਰੋਡ ਦੇ ਨਿਰਮਾਣ ਦਾ ਕੰਮ 9 ਸਾਲ ਬਾਅਦ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਸ਼ੁਰੂ ਕਰਵਾਇਆ ਹੈ 1 ਕਰੋੜ ਦੀ ਲਾਗਤ ਨਾਲ ਇਹ ਸੜਕ ਬਣੇਗੀ ਤੇ 3 ਮਹੀਨੇ ਦੇ ਅੰਦਰ ਬਣ ਕੇ ਤਿਆਰ ਹੋ ਜਾਵੇਗੀ ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਦਾ ਕਹਿਣਾ ਹੈ ਕਿ ਇਸ ਸੜਕ ਦੇ ਬਣਨ ਨਾਲ ਨਾ ਸਿਰਫ ਸਫ਼ਰ ਆਸਾਨ ਹੋਵੇਗਾ ਸਗੋਂ ਇਸ ਨਾਲ ਖੇਤਰ ਵਿੱਚ ਆਰਥਿਕ ਵਿਕਾਸ ਨੂੰ ਵੀ ਹੁਲਾਰਾ ਮਿਲੇਗਾ ਇਸ ਮੌਕੇ ਉਹਨਾਂ ਨੇ ਹੋਰ ਕੀ ਕੀ ਕਿਹਾ ਤੁਸੀਂ ਉਹ ਵਿਸਣੋ ਇਹ ਮੈਨੂੰ ਇਹ ਲੱਗਦਾ ਹੈ ਬਈ ਕਟੋਟ ਘਟੇ 8-9 ਸਾਲ ਬਾਅਦ ਆ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ। ਔਰ 2 ਕਿਲੋਮੀਟਰ ਦੇ ਕਰੀਬ ਇਹ ਲੰਬੀ ਹੈ। 1 ਕਰੋੜ ਦੇ ਉੱਤੇ ਦਾ ਬਜਟ ਹੈ। ਔਰ 3 ਮਹੀਨੇ ਦੇ ਵਿੱਚ ਇਹ ਬਣ ਕੇ ਜਿਹੜੀ ਆ ਕੰਪਲੀਟ ਹੋ ਜਾਊਗੀ। ਇਹਦੇ ਨਾਲ ਜਿਹੜੇ ਲੋਕ ਚੰਡੀਗੜ੍ਹ ਤੋਂ ਸਿੱਧੇ 에어ਪੋਰਟ ਆਉਂਦੇ ਨੇ ਜਾਂ 4-5 ਪਿੰਡ ਇਹਦੇ ਤੇ ਲੱਗਦੇ ਨੇ। ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਜੂਗੀ ਨਹੀਂ ਤਾਂ ਸਾਰਿਆਂ ਨੂੰ ਉਧਰੋਂ ਦੂਜੀ ਸਾਈਡ ਨੂੰ ਘੁੰਮ ਕੇ ਆਉਣਾ ਪੈਂਦਾ ਸੀ ਕੋਈ ਸਾਈਕਲ ਤੇ ਆਉਂਦਾ ਸੀ ਕੋਈ ਸਕੂਟਰ ਤੇ ਆਉਂਦਾ ਸੀ ਕੋਈ ਕਾਰ ਤੇ ਆਉਂਦਾ ਸੀ 에어ਪੋਰਟ ਪਹੁੰਚਦਾ ਕਿਉਂਕਿ ਬਹੁਤ ਜ਼ਿਆਦਾ ਰੋਜ਼ਗਾਰ ਹੈ ਜਿਹੜਾ 에어ਪੋਰਟ ਨੇ ਦਿੱਤਾ ਹੈ ਸਾਡੇ ਬੱਚਿਆਂ ਤੇ ਉੱਥੇ ਉਹ ਪਹੁੰਚਦੇ ਨੇ ਤੇ ਉਹਨਾਂ ਨੂੰ ਪਹੁੰਚਣ 'ਚ ਬੜੀ ਦਿੱਕਤ ਆਉਂਦੀ ਸੀ ਔਰ ਮੈਨੂੰ ਲੱਗਦਾ ਵੀ ਇਹ ਸੜਕ ਵੰਡ ਦੇ ਨਾਲ ਜਿਹੜੀ ਇਹਨਾਂ ਨੂੰ ਦੀ ਸਮੱਸਿਆ ਦਾ ਜਿਹੜਾ ਹੱਲ ਹੈ ਲਗਭਗ ਹੋ ਜਾਊਗਾ ਮਾਲਾ ਸਭ ਜ਼ਿਆਦਾਤਰ ਜਿਹੜੀਆਂ ਲਿੰਕ ਸੜਕਾਂ ਬਣਦਾ ਜਾਂਦੀ ਹੈਗੀਆਂ ਨੇ ਪਰ ਟੁੱਟ ਵੀ ਜਿਹੜਾ ਹੈਗਾ ਬਹੁਤ ਜਲਦੀ ਜਾਂਦੀਆਂ ਜੇ ਚੱਲਣਾ ਵੀ ਨਹੀਂ ਉਹਦੇ ਤੇ ਸ਼ੁਰੂ ਹੁੰਦਾ ਦੇਖੋ ਇਸ ਵਾਰੀ ਤੁਹਾਨੂੰ ਤੁਸੀਂ ਦੇਖੋਗੇ ਹੁਣ ਸੜਕਾਂ ਬਣਨੀਆਂ ਸ਼ੁਰੂ ਹੋ ਜਾਣੀਆਂ ਸਾਰੀਆਂ ਜਿੰਨੀਆਂ ਵੀ ਮੇਨ ਸੜਕਾਂ ਟੁੱਟੀਆਂ ਹੋਈਆਂ ਸੀ ਉਹ ਚਲੇ ਗਏ ਉਹਨਾਂ ਦੀ ਪ੍ਰਪੋਜ਼ਲ ਬਣ ਕੇ ਉਹ ਬਣਨੀਆਂ ਸ਼ੁਰੂ ਹੋ ਜਾਣੀਆਂ ਨੇ ਔਰ ਕੋਈ ਵੀ ਸੜਕਾ ਜਿਹੜੀ ਘਟੋ ਘਟਾ ਜਿਹੜੀ ਜਿਹੜੀ ਨਵੀਂ ਬਣਦੀ ਉਹਦੇ 5 ਸਾਲ ਹੁੰਦੀ ਹੈ ਜਿਹੜੀ ਉਹਦੀ ਔਰ ਹੁੰਦੀ ਆ ਹੋਰ ਤੁਸੀਂ ਦੇਖੋਗੇ 5 ਤੋਂ 7 ਸਾਲ ਹੋ ਗਏ ਉਹ ਆਮ ਆਦਮੀ ਪਾਰਟੀ ਸਰਕਾਰ ਆ ਇੱਥੇ ਕੋਈ ਕਿਸੇ ਕਿਸਮ ਦੀ ਲੀਕੇ ਸੀਪੇ ਨਹੀਂ ਹੋਣੀ ਨਹੀਂ ਸਾਰਾ ਪੈਸਾ ਜਿੰਨਾ ਆਉਣਾ ਹੈ ਉਨਾ ਹੀ ਪੈਸਾ ਲੱਗਣਾ ਹੈ ਔਰ ਮੈਂ ਤੁਹਾਨੂੰ ਇਹ ਯਕੀਨ ਦਵਾਉਣਾ ਵੀ ਸੜਕ ਦੀ ਕੁਆਲਿਟੀ ਔਰ ਸੜਕ ਦੀ ਬਣਤਰ ਜਿਹੜੀ ਉਹ ਬਕਾਇਦਾ ਤੌਰ ਤੇ ਪ੍ਰੋਪਰ ਹੋਊਗੀ ਔਰ ਬਿਲਕੁਲ ਵੀ ਇਹ ਨਹੀਂ ਹੋਗਾ ਵੀ ਬਣੀ ਤੇ ਟੁੱਟੀ 5 ਸਾਲ ਦਾ ਘਟੋ ਘਾਟੂਗੀ 7-7 ਸਾਲ ਵੀ ਕੱਢਣਗੇ ਸੜਕਾਂ ਇਸ ਗੱਲ ਦੀ ਮੈਂ ਤੁਹਾਨੂੰ ਗਾਰੰਟੀ ਦਿੰਦਾ ਜਿਹੜਾ ਜ਼ਿੰਮੇਵਾਰ ਹੋਊਗਾ ਇਹਦਾ ਅਧਿਕਾਰੀ ਜਾਂ ਨਿਗਰਾਨੀ ਲਈ ਬਕਾਇਦਾ ਤੌਰ ਤੇ ਅਧਿਕਾਰੀਆਂ ਨੂੰ ਜ਼ਿੰਮੇਵਾਰ ਬਣਾਇਆ ਜਾਊਗਾ ਜ਼ਿੰਮੇਵਾਰੀ ਤਾਂ ਪਹਿਲਾਂ ਵੀ ਹੈ ਲੇਕਿਨ ਪੁੱਛਦਾ ਕੋਈ ਨਹੀਂ ਹੁਣ ਬਕਾਇਦਾ ਤੌਰ ਤੇ ਪੁੱਛਿਆ ਜਾਊਗਾ ਤੇ ਬਕਾਇਦਾ ਤੌਰ ਤੇ ਜੇ ਕੋਈ ਗਲਤ ਕੰਮ ਹੋਊਗਾ ਤਾਂ ਉਹਦੀ ਸਜ਼ਾ ਵੀ ਦਿੱਤੀ ਜਾਊਗੀ ਜੰਮਰ ਸਾਹਿਬ ਦੀ ਸੜਕ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹਲਤ ਖਾਸ ਚੱਪੜ ਚ ਕੁਰੜੀ ਪਿੰਡ ਦੀ ਏਅਰ ਏਅਰੋ ਸਿਟੀ ਤੇ ਉਹ ਵੀ ਬਣ ਕੇ ਚੱਲੀ ਗਈ ਆ ਹੋਰ ਬੜੀਆਂ ਸਾਰੀਆਂ ਸੜਕਾਂ ਨੇ ਜਿਹੜੀਆਂ ਮੇਨ ਸੀ ਉਹਨਾਂ ਦੀ ਪ੍ਰੋਪੋਜ਼ਲ ਬਣ ਕੇ ਚੱਲੀ ਗਈ ਆ ਮੇਰਾ ਖਿਆਲ ਹੈ ਵੀ ਜਨਵਰੀ ਦੇ ਪਹਿਲੇ ਹਫਤੇ ਜਾਂ ਦੂਜੀ ਹਫਤੇ ਜਿਹੜਾ ਸੜਕਾਂ ਦਾ ਸਾਰੀਆਂ ਦਾ ਕੰਮ ਆ ਜਿਹੜਾ ਉਹ ਵੱਡੇ ਪੱਧਰ ਤੇ ਸ਼ੁਰੂ ਹੋ ਜਾਊਗਾ ਐਮਐਲਏ ਸਾਹਿਬ ਇਹ ਜਿਹੜਾ ਲੋਕਾਂ ਦੇ ਦਰਵਾਜ਼ਾ ਤਹਿਤ ਬਣੀ ਹੈ ਕਿਉਂਕਿ ਪਹਿਲਾਂ ਜਿਸ ਤਰ੍ਹਾਂ ਇਹਨੂੰ ਲੈ ਕੇ ਰਾਜਨੀਤੀ ਸ਼ੁਰੂ ਹੋਈ ਸੀ ਸਿੱਧੂ ਸਾਹਿਬ ਜਿਹੜਾ ਸਾਬਕਾ ਮੰਤਰੀ ਨੇ ਉਹ ਵੀ ਆ ਕੇ ਗਏ ਸੀ ਉਹ ਵੀ ਸਰਕਾਰ ਤੇ ਜਿਹੜੇ ਤੰਜ ਕੱਸ ਕੇ ਗਏ ਸੀ ਕਿ ਸੜਕ ਦਾ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਉਸ ਤੋਂ ਮੇ ਤੋਂ ਪ੍ਰੋਤਲ ਸੀ ਜਾਨ ਦੇਖੋ ਇਹ ਜੀ ਕੋਈ ਗੱਲ ਨਹੀਂ ਹੈਗੀ ਬਾਕੀ ਦੇਖੋ ਡੈਮੋਕ੍ਰੇਸੀ ਹੈ ਸਾਰਿਆਂ ਨੂੰ ਹੱਕ ਵੀ ਹੈਗਾ ਬੋਲਣ ਦਾ ਅਧਿਕਾਰ ਵੀ ਹੈ ਰਾਜਨੀਤੀ ਕਰਨ ਦਾ ਵੀ ਅਧਿਕਾਰ ਹੈ ਇੱਥੇ ਪਰ ਅਸੀਂ ਲੋਕਾਂ ਨੂੰ ਸਮਰਪਿਤ ਹਾਂ ਅਸੀਂ ਲੋਕਾਂ ਲਈ ਕੰਮ ਕਰਦੇ ਹਾਂ ਆਲੇ ਦੁਆਲੇ ਕੋਈ ਸਾਡੇ ਲਈ ਕੀ ਬੋਲਦਾ ਹੈ ਕੀ ਕਹਿੰਦਾ ਸਾਨੂੰ ਸਾਨੂੰ ਸਾਡੇ ਲਈ ਉਹ ਮਹਿਦਾਂ ਨਹੀਂ ਰੱਖਦਾ ਹੈਗਾ ਅਸੀਂ ਸਿਰਫ ਔਰ ਸਿਰਫ ਲੋਕਾਂ ਨੂੰ ਸਮਰਪਿਤ ਹਾਂ ਔਰ ਲੋਕਾਂ ਦੀ ਸਹੂਲਤ ਲਈ ਕੰਮ ਕਰਦੇ ਹਾਂ ਕਰਦੇ ਰਹਾਂਗੇ ਅਸੀਂ ਰਾਜਨੀਤੀ ਵਾਲੀ ਕੋਈ ਗੱਲ ਨਹੀਂ ਕਰਦੇ ਇਹ ਰੂਰਲ ਡਿਵੈਲਪਮੈਂਟ ਦਾ ਫੰਡ ਰੁਕਿਆ ਹੋਇਆ ਸੀ ਉਹ ਮਿਲ ਗਿਆ ਕਹਿੰਦਾ ਸਰਕਾਰ ਵੱਲੋਂ ਉਹਦੇ ਤਹਿਤ ਬਣ ਗਿਆ ਜਾਂ ਪੰਜਾਬ ਸਰਕਾਰੀ ਤੇ ਖਰਚਾ ਕਰਦੇ ਨਹੀਂ ਅਜੇ ਤੱਕ ਨਹੀਂ ਮਿਲਿਆ ਹੈਗਾ ਪੰਜਾਬ ਸਰਕਾਰ ਨੇ ਆਪ ਦੀ ਸੋਰਸ ਤੇ ਆਪਣੇ ਪ੍ਰਬੰਧ ਕਰੇ ਨੇ ਔਰ ਉਹ ਪ੍ਰਬੰਧ ਕਰਨ ਤੋਂ ਬਾਅਦ ਇਹ ਕੰਮ ਸ਼ੁਰੂ ਹੋਏ ਨੇ ਅਜੇ ਜਿਹੜਾ ਸੈਂਟਰ ਨੇ ਰੋਕਿਆ ਹੈ ਰੂਰਲ ਡਿਵੈਲਪਮੈਂਟ ਫੰਡ ਉਹ ਸਾਨੂੰ ਮਿਲਿਆ ਨਹੀਂ ਨਵੀਆਂ ਬਣ ਜਾਂਦਾ ਬਣ ਗਿਆ ਕਦੋਂ ਕਦੋਂ ਜ ਬਰਸੋਂ ਪੰਚਾਇਤਾਂ ਸਰਪੰਚਾਂ ਦੇ ਸਹੁੰ ਚੁੱਕ ਲਈ ਤੇ ਹੁਣ ਪੰਚਾਇਤਾਂ ਦੇ ਕੰਮ ਕਰਨਾ ਸ਼ੁਰੂ ਕਰ ਦੇਣਾ ਆਪਣਾ ਤੇ ਮੈਨੂੰ ਇਹ ਲੱਗਦਾ ਵੀ 2-4 ਮਹੀਨੇ ਵਿੱਚ ਸਾਰਾ ਕੰਮ ਜਿਹੜਾ ਉਹ ਬੜੇ ਜ਼ੋਰਦਾਰ ਤਰੀਕੇ ਨਾਲ ਚੱਲ ਪੂਗਾ ਨੌਜਵਾਨ ਸਰਪੰਚ ਬਣਨੇ ਇੱਥੇ ਵੀ ਮੁੰਡਾ ਸਰਪੰਚ ਖੜਾ ਮੇਰੇ ਪਿੱਛੇ ਆ ਦੇਖੋ ਨੌਜਵਾਨ ਤੇ ਪੂਰੀ ਇਹਦੇ ਵਿੱਚ ਜੋਸ਼ ਹੈ ਤੇ ਪਿੰਡਾਂ ਦਾ ਵਿਕਾਸ ਲਈ ਪੂਰੀ ਵਾਹ ਲਾ ਦੇਣਗੇ ਅੱਛਾ ਐਮਐਲਏ ਜੀ ਤੁਸੀਂ ਪਿੰਡਾਂ ਦੇ ਅਕਸਰ ਜਾਂਦੇ ਰਹਿੰਦੇ ਹੈਗੇ ਉਹ ਕੀ ਤੁਹਾਨੂੰ ਲੱਗਦਾ ਪਿਛਲੇ ਸਮੇਂ ਦੇ ਵਿੱਚ ਕਿਹੜੀਆਂ ਘਾਟਾਂ ਰਹਿ ਗਿਆ ਹੁਣ ਕਿਹੜੀਆਂ ਹੋਣ ਵਾਲੀਆਂ ਨੇ ਜਿਹੜੀਆਂ ਪੂਰੀਆਂ ਦੇਖੋ ਗੱਲ ਇਹ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਕੰਮ ਨਹੀਂ ਹੋਣ ਵਾਲੇ ਜਾਂ ਸ਼ਹਿਰਾਂ ਦੇ ਜਿਆਦਾ ਕੰਮ ਦਾ ਮਤਲਬ ਕੰਟੀਨਿਊਸਲੀ ਪ੍ਰੋਸੈਸ ਆ ਉਹਦਾ ਟੁੱਟਦਾ ਰਹਿੰਦਾ ਬਣਦਾ ਰਹਿੰਦਾ ਤੇ ਅਸੀਂ ਜਿਹੜੇ ਜਿੱਥੇ ਵੀ ਜਾਂਦੇ ਆ ਉਥੇ ਆਮ ਤੌਰ ਤੇ ਹੁੰਦਾ ਵੀ ਜਿਹੜੀ ਕੁਆਲਿਟੀ ਨਾ ਦੇਣ ਕਰਕੇ ਸੜਕਾਂ ਟੁੱਟੀਆਂ ਹੋਈਆਂ ਨੇ ਕੁਆਲਿਟੀ ਨਾ ਦੇਣ ਕਰਕੇ ਗੜੀਆਂ ਦੇ ਨਾਲੀਆਂ ਟੁੱਟੀਆਂ ਹੋਈਆਂ ਨੇ ਤੇ ਹੁਣ ਤੁਸੀਂ ਦੇਖੋਗੇ ਵੀ ਇਹ ਆਮ ਆਦਮੀ ਪਾਰਟੀ ਸਰਕਾਰ ਚ ਇਦਾਂ ਦਾ ਕੋਈ ਵੀ ਕਿਸੇ ਕਿਸੇ ਦਾ ਕੰਮ ਨਹੀਂ ਹੋਊਗਾ ਤੁਹਾਨੂੰ ਪਾਲਟੀ ਮਿਲੂਗੀ ਔਰ ਪਿੰਡਾਂ ਦੇ ਕੰਮ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਹੋਣਗੇ ਠੀਕ ਹੈ ਗਰੰਟਾ ਬਾਰੇ ਜਨਤਕ ਸੂਚਨਾ ਦੇਣੀ ਹੁੰਦੀ ਹੈ ਪੰਚਾਇਤ ਨੂੰ ਤੇ ਜਿਹੜਾ ਹੈਗਾ ਜਨਤਕ ਥਾਂ ਤੇ ਕਿਸੇ ਦਾ ਵੀ ਬੋਰਡ ਲਗਾਉਣਾ ਪੈਂਦਾ ਹੈਗਾ ਵੀ ਕਿੰਨੇ ਫੰਡ ਆਏ ਨੇ ਕਿੰਨੇ ਡਵੈਲਪਮੈਂਟ ਹੋ ਗਿਆ ਕਿੰਨੇ ਹੋਣ ਵਾਲੇ ਨੇ ਉਹ ਕਿਸੇ ਪਿੰਡ ਦੇ ਵਿੱਚ ਨਜ਼ਰ ਨਹੀਂ ਆਉਂਦੇ ਬਕਾਇਦਾ ਤੌਰ ਤੇ ਹੁਣ ਜਦੋਂ ਵੀ ਕੰਮ ਸ਼ੁਰੂ ਹੋਊਗਾ ਉਹਦੇ ਵਿੱਚ ਇੱਕ ਬੋਰਡ ਲੱਗੂਗਾ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ ਨਾਲ ਐਕਸ਼ਨ ਤੇ ਐਸਡੀਓ ਜੀ ਦੀ ਜ਼ਿੰਮੇਵਾਰੀ ਹੋਊਗੀ ਉਹ ਬੋਰਡ ਉੱਤੇ ਲਵਾਵੇ ਲਵਾ ਕੇ ਬਕਾਇਦਾ ਤੌਰ ਤੇ ਕਿੰਨੀ ਦੇਰ ਦੇ ਵਿੱਚ ਕੰਮ ਖਤਮ ਹੋਣਾ ਕਿਹੜਾ ਠੇਕੇਦਾਰ ਆ ਠੇਕੇਦਾਰ ਦਾ ਟੈਲੀਫੋਨ ਨੰਬਰ ਜੀ ਤੇ ਐਸ ਡੀਓ ਦਾ ਟੈਲੀਫੋਨ ਨੰਬਰ ਬਕਾਇਦਾ ਤੌਰ ਤੇ ਡਿਸਪਲੇ ਕੀਤਾ ਜਾਊਗਾ ਬੋਰਡ ਲਾ ਕੇ ਸੜਕ ਦਾ ਤਾਂ ਹੀ ਦੇਖੋ ਆਪਣੇ 5-10 ਪਿੰਡਾਂ ਦਾ ਬਹੁਤ ਪਹਿਲਾਂ ਤੋਂ ਹੀ ਦੁਖੀਆਂ ਜੀ ਲੋਕੀ ਟੀਚਰ ਹੋ ਗਏ ਹੀ ਆਪਣੇ ਦੁੱਜੀ ਹੋ ਗਏ ਦੁੱਧ ਵਾਲੇ ਹੀ ਹਨਾ ਜਾਂ ਦਿੱਲੀ ਕਿ ਚਿੱਕੜ ਹੋ ਜਾਂਦਾ ਜੀ ਬਰਸਾਤ ਨਾਲ ਡਿੱਗਦੇ ਸੀਗੇ ਜੀ ਲੋਕੀ ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਜੀ ਤੇ ਸਭ ਤੋਂ ਵੱਡੀ ਵੱਡੀ ਗੱਲ ਹੈ ਜੀ ਟੇਲ ਲੱਗ ਰਹੀ ਹੈ ਹਨਾ ਜੀ ਜਿਵੇਂ ਟੇਲ ਦੀ ਲਾਈਫ ਜ਼ਿਆਦਾ ਹੁੰਦੀ ਹੈ ਜੀ ਤੇ ਆਪਣਾ ਜੀ ਦੂਜੀ ਸੜਕ ਤਾਂ ਜੀ ਇੱਕ ਵਾਰੀ ਪਾਣੀ ਖੜਿਆ ਨਹੀਂ ਟੁੱਟ ਜਾਂਦੀ ਸੀਗੀ ਇਹ ਬਹੁਤ ਵਧੀਆ ਕੰਮ ਹੋ ਗਿਆ ਜੀ ਚਲੋ ਨਵੀਂ ਪੰਚਾਇਤ ਬਣੀ ਹੈ ਜੀ ਚਲੋ ਸਾਡਾ ਜੀ ਸਾਨੂੰ ਇਹ ਕ੍ਰੈਡਿਟ ਲਾ ਲਓ ਕਿ ਵਧੀਆ ਕੰਮ ਹੋ ਰਿਹਾ ਜੀ ਐਵੇਂ ਖਿੱਚ ਕੇ ਕੰਮ ਕਰਾਵਾਂਗੇ ਜੀ ਦਸਰੀ ਕਦੋਂ ਕਦੋਂ ਬਣਾ ਕਦੋਂ ਕਦੋਂ ਨਹੀਂ ਬਣੀ ਆ ਤੇ ਕਿੰਨੀ ਦੇਰ ਬਾਅਦ ਬਣਨ ਜਾ ਰਹੀ ਆ ਸੜਕ ਇਹ ਜੀ ਨੂੰ ਤਕਰੀਬਨ 8 ਤੋਂ 10 ਸਾਲ ਹੋ ਗਏ ਸੜਕ ਨੂੰ ਤੇ ਟੁੱਟੀ ਨੂੰ ਵੀ ਇਹਨੂੰ ਮਤਲਬ ਡੇਢ ਤੋਂ 2 ਸਾਲ ਤੋਂ ਜੀ ਸੜਕ ਹਾਂਜੀ ਹਾਂਜੀ ਬੱਦਦਾ ਹੀ ਜਾ ਰਿਆ ਸੀਗਾ ਸਾਰਾ ਕਦੇ ਉਸ ਟਾਈਮ ਕੋਈ ਰਿਪੇਅਰ ਹੋਇਆ ਕੋਈ ਨਹੀਂ ਬਣਤਰਦੀ ਸੀ ਨਹੀਂ ਸਰ ਉਸ ਟਾਈਮ ਕੰਮ ਚਲੋ ਤੁਹਾਨੂੰ ਪਤਾ ਹੀ ਹੈ ਸਰ ਵੀ ਜਿਵੇਂ ਆਪਣਾ ਰਿਪੇਅਰ ਸ਼ਬੇਰ ਹੋ ਜਾਂਦੀ ਸੀਗੀ ਜੀ ਸੜਕ ਕਹਾਣੇ ਦੁਬਾਰਾ ਬਣੀ ਨਹੀਂ ਸੀਗੀ ਮਤਲਬ ਪੈਚ ਵਰਕ ਲੱਗ ਰਹੇ ਮਤਲਬ ਉਹ ਨਹੀਂ ਸੜਕ ਬਣੀ ਮੁੰਡੀ ਹਾਂਜੀ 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 ਕਰ ਸਕਦੇ ਆਪਾਂ ਹਾਂਜੀ ਹਾਂਜੀ ਮਤਲਬ 7-8 ਸਾਲ ਤੋਂ ਹਾਂਜੀ ਹਾਂਜੀ ਸਰ ਰੱਖਾਂਗੇ ਉਹ ਆਮ ਤੌਰ ਤੇ ਜਿਹੜੇ ਕਹਤਾਏ ਹੁੰਦੀਆਂ ਨੇ ਕਿ ਜਿਹੜਾ ਅਧਿਕਾਰੀ ਇੱਥੋਂ ਦਾ ਕੰਮ ਕਰਕੇ ਨਿਕਲ ਕੇ ਦੁਬਾਰਾ ਫੇਰ ਟੁੱਟ ਜਾਂਦੇ ਆ ਇਹ ਆਮ ਤੌਰ ਤੇ ਸ਼ਿਕਾਇਤ ਨਹੀਂ ਨਹੀਂ ਸਰ ਇਹ ਤਾਂ ਹੀ ਚੱਲੂ ਹੁਣ ਜੀ ਕਹਾਣੀ ਜੀ ਜਾ ਕੇ ਆਪਾਂ ਦੱਸਾਂਗੇ ਜੀ ਕੰਮ ਕਰਾਵਾਂਗੇ ਬੰਦਾ ਕੰਮ ਕਰਾਉਣ ਵਾਲਾ ਹੋਣਾ ਚਾਹੀਦਾ ਜੀ ਠੀਕ ਹੈ ਨਾ ਜੀ ਇੱਕ ਹੋਰ ਮੈਂ ਕਹਿਣਾ ਚਾਹਣਾ ਜੀ ਸਾਡੇ ਨਾਲ ਥੋੜਾ ਜਿਹਾ ਨਸ਼ੇ ਵਾਲਾ ਕੰਮ ਵਧ ਰਿਹਾ ਜੀ ਹਨਾ ਇਹਦੇ ਨਾਲ ਜੀ ਅਸੀਂ 10 ਪਿੰਡਾਂ ਦੀ ਇੱਕ ਕਮੇਟੀ ਬਣਾ ਰਹੇ ਆ ਆਪਣੀ ਕਿ ਅਸੀਂ ਆਪਣੇ ਲੈਵਲ ਤੇ ਐਸ ਐਚਓ ਸਾਹਿਬ ਨਾਲ ਵੀ ਡੀ ਸੀ ਮੈਡਮ ਨਾਲ ਵੀ ਗੱਲ ਕੀਤੀ ਹੈ ਕਿ ਅਸੀਂ ਆਪਣੇ ਲੈਵਲ ਤੇ ਜੀ ਉਹਨਾਂ ਨੂੰ ਫੜ ਕੇ ਜੀ ਤੁਹਾਡੇ ਤੱਕ ਇੱਕ ਵੀਡੀਓ ਰਹੀਂ ਪਹੁੰਚਾਵਾਂਗੇ ਤਾਂ ਉਸ ਤੇ ਥੋੜਾ ਜਿਹਾ ਤੁਸੀਂ ਆਪਣੇ ਮਾਧਿਅਮ ਨਾਲ ਵੀ ਸਾਨੂੰ ਦਿਓ ਜੀ ਹੌਸਲਾ ਕਿ ਅਸੀਂ ਇੱਥੋਂ ਆਪਣਾ 10-10 ਕਿਲੋਮੀਟਰ ਤੋਂ ਨਸ਼ਾ ਜਮ ਖਤਮ ਕਰੀਏ